ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗਿਆਰਵੀਂ ਸ਼ਰੀਫ ਦਾ ਸੁਨੇਹਾ ਸਾਂਝਾ ਕਰਾਂਗੇ ਤੁਹਾਡੇ ਨਾਲ ਜੀ। ਸੋ ਜਿਹੜੀਆਂ ਵੀ ਰੂਹਾਂ ਗਿਆਰਵੀਂ ਸ਼ਰੀਫ ਮਨਾਉਂਦੀਆਂ ਆ, ਉਹ ਜ਼ਰੂਰ ਇਸ ਵਾਰ ਗਿਆਰਵੀਂ ਸ਼ਰੀਫ ਮਨਾਉਣ ਜੀ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਸਾਰਿਆਂ ਨੂੰ ਹੀ ਪਹਿਲਾਂ ਤਾਂ ਅੱਜ ਵੀਰਵਾਰ ਮੁਬਾਰਕ ਹੋਵੇ ਜੀ। ਸੋ ਅੱਜ ਵੀਰਵਾਰ ਦਾ ਦਿਨ ਸੀ, ਸੋ ਬੜੀ ਹੀ ਖੁਸ਼ੀ ਦੇ ਨਾਲ ਅਸੀਂ ਇਹ ਦਿਨ ਦਾ ਆਨੰਦ ਲੈਂਦੇ ਹਾਂ, ਇਹ ਦਿਨ ਨੂੰ ਮਨਾਉਂਦੇ ਹਾਂ, ਚਿਰਾਗ ਬੱਤੀ ਕਰਦੇ ਹਾਂ ਅਤੇ ਦਿਲੋਂ ਦੁਆਵਾਂ ਕਰਦੇ ਹਾਂ, ਅਰਦਾਸਾਂ ਬੇਨਤੀਆਂ ਕਰਦੇ ਹਾਂ, ਕਿਉਂਕਿ ਵੀਰਵਾਰ ਨੂੰ ਰੂਹ ਜਿਹੜੀ ਆ ਉਹ ਵੱਖਰੇ ਹੀ ਆਨੰਦ ਵਿੱਚ ਰਹਿੰਦੀ ਹੈ। ਜਦੋਂ ਸੇਵਾ ਕਰਦੇ ਤਾਂ ਮਨ ਨੂੰ ਬਹੁਤ ਸ਼ਾਂਤੀ, ਸਕੂਨ ਮਿਲਦਾ ਆ। ਸੋ ਜਿਹੜੇ ਵੀ ਪੀਰਾਂ ਫਕੀਰਾਂ ਦੇ ਨਾਲ ਜੁੜੇ ਹੋਏ ਆ, ਉਹ ਇਹਨਾਂ ਗੱਲਾਂ ਨੂੰ ਸਮਝ ਸਕਦੇ ਆ ਕਿ ਕਿੰਨਾ ਵਧੀਆ ਲੱਗਦਾ ਹੈ ਸਾਨੂੰ ਇਹ ਅੱਜ ਦਾ ਦਿਨ ਜੋ ਵੀਰਵਾਰ ਦਾ ਹੈ। ਸੋ ਵੀਰਵਾਰ ਦੇ ਦਿਨ ਦੀ ਸੇਵਾ ਬੇਸਬਰੀ ਦੇ ਨਾਲ ਇੰਤਜ਼ਾਰ ਕਰੀਦਾ ਕਿ ਕਦੋਂ ਕਰੀਏ ਅਤੇ ਕਦੋਂ ਵੀਰਵਾਰ ਆਵੇ। ਸੋ ਬਹੁਤ ਰੂਹਾਂ ਨੇ ਜਿਹੜੀਆਂ ਪੀਰਾਂ ਫਕੀਰਾਂ ਦੇ ਦਰਬਾਰ 'ਤੇ, ਦਰਗਾਹ 'ਤੇ ਅੱਜ ਵੀ ਮੱਥਾ ਟੇਕਣ ਗਈਆਂ ਹੋਣਗੀਆਂ, ਸੇਵਾ ਕੀਤੀ ਹੋਵੇਗੀ। ਸੋ ਜਿਹਨੂੰ ਪੀਰ ਆਪ ਯਾਦ ਕਰਦੇ ਆ, ਉਹ ਇਨਸਾਨ ਹੀ ਸੇਵਾ ਕਰ ਸਕਦਾ ਆ, ਉਹ ਇਨਸਾਨ ਭਗਤੀ ਕਰ ਸਕਦਾ ਹੈ। ਸੋ ਜਿਹਨੂੰ ਮਾਲਕ ਯਾਦ ਕਰਦਾ ਹੈ, ਉਹ ਇਨਸਾਨ ਹਮੇਸ਼ਾ ਹੀ ਪਰਮਾਤਮਾ ਨਾਲ ਜੁੜਿਆ ਰਹਿੰਦਾ ਹੈ। ਜੇਕਰ ਪਰੇਸ਼ਾਨੀ ਵੀ ਆਉਂਦੀ ਆ ਤਾਂ ਘਬਰਾਓ ਨਾ, ਪਰੇਸ਼ਾਨੀ ਵਿੱਚ ਹੀ ਆਪਾਂ ਪਰਮਾਤਮਾ ਨੂੰ ਯਾਦ ਕਰ ਸਕਦੇ, ਸੁੱਖਾਂ ਵਿੱਚ ਕੋਈ ਨਹੀਂ ਕਰਦਾ। ਸੋ ਪਰਮਾਤਮਾ ਨੂੰ ਸਿਰਫ ਇੱਕ ਗਰੀਬੀ ਦੇ ਵਿੱਚ ਪਾਇਆ ਜਾ ਸਕਦਾ ਹੈ ਅਤੇ ਦੂਸਰਾ ਬਿਮਾਰੀ ਜਦੋਂ ਸਰੀਰ 'ਚ ਕੋਈ ਵੀ ਆਉਂਦੀ ਹੈ ਤੇ ਉਦੋਂ ਅਸੀਂ ਪਰਮਾਤਮਾ ਨੂੰ ਵੱਧ ਯਾਦ ਕਰਦੇ ਹਾਂ, ਕਿ ਅਰਦਾਸਾਂ ਬੇਨਤੀਆਂ ਕਰਦੇ ਹਾਂ ਠੀਕ ਹੋ ਜਾਈਏ। ਸੋ ਪਰੇਸ਼ਾਨੀ ਦੇ ਵਿੱਚ ਹੀ ਅਸੀਂ ਪਰਮਾਤਮਾ ਨੂੰ ਜਾਣੀ ਕਿ ਯਾਦ ਕਰ ਸਕਦੇ ਹਾਂ, ਸੁੱਖ ਵਿੱਚ ਕੋਈ ਯਾਦ ਨਹੀਂ ਕਰਦਾ, ਕਿਉਂਕਿ ਜਿਨ੍ਹਾਂ ਨੂੰ ਬਿਨਾਂ ਮਿਹਨਤ ਕੀਤਿਆਂ ਸਭ ਕੁਝ ਮਿਲ ਗਿਆ, ਉਹਨਾਂ ਨੂੰ ਲੋੜ ਹੀ ਨਹੀਂ ਪੈਂਦੀ ਪਰਮਾਤਮਾ ਨੂੰ ਯਾਦ ਕਰਨ ਦੀ। ਪਰ ਜੋ ਉਹਨਾਂ ਦਾ ਅਗਾਂਹ ਦਾ ਸਮਾਂ ਹੈ, ਉਹ ਫਿਰ ਮੁਕਤ ਨਹੀਂ ਹੁੰਦੇ, ਚੁਰਾਸੀ ਦੇ ਗੇੜ 'ਚੋਂ ਨਹੀਂ ਨਿਕਲਦੇ, ਕਿਉਂਕਿ ਸੇਵਾ ਕੀਤੀ ਨਹੀਂ। ਸੁੱਖ ਦੁਨੀਆ 'ਤੇ ਜੋ ਵੀ ਸਾਨੂੰ ਚਾਹੀਦੇ ਹੁੰਦੇ ਉਹ ਮਿਲ ਜਾਂਦੇ ਆ, ਅਤੇ ਇੱਥੇ ਸੁੱਖ ਪਾ ਲਿਆ ਹੈ, ਉਹ ਕੋਈ ਪਿਛਲਾ ਹਿਸਾਬ ਸੀ ਜਿਹਦੀ ਵਜ੍ਹਾ ਨਾਲ ਸੁੱਖ ਮਿਲਿਆ, ਸਭ ਕੁਛ ਮਿਲਿਆ। ਪਰ ਫਿਰ ਵੀ ਇੱਥੇ ਕੋਸ਼ਿਸ਼ ਉਹ ਰੂਹ ਨੂੰ ਕਰਨੀ ਚਾਹੀਦੀ ਆ ਕਿ ਅਸੀਂ ਅਗਾਂਹ ਬਾਰੇ ਸੋਚੀਏ। ਇੱਥੋਂ ਅੰਦਾਜ਼ਾ, ਕਿਉਂਕਿ ਹਰ ਇੱਕ ਨੂੰ ਲੱਗਦਾ ਜਿਵੇਂ ਕਿ ਅਸੀਂ ਬੈਠੇ ਰਹਿਣਾ, ਪਰ ਨਹੀਂ, ਇਹ ਇੱਕ ਸੱਚਾਈ ਆ ਕਿ ਜਾਣਾ ਪੈਣਾ। ਅਸਲ ਘਰ ਉਹੀ ਆ ਜਿੱਥੋਂ ਆਪਾਂ ਆਏ ਆ, ਇੱਕ ਦਿਨ ਵਾਪਸ ਵੀ ਜਾਣਾ ਆ। ਸੋ ਇਹ ਸੋਚਿਆ ਕਰੋ ਕਿ ਕਿੱਥੋਂ ਆਏ ਆ ਸਾਨੂੰ ਇਹ ਗਿਆਨ ਨਹੀਂ ਹੈ, ਅਤੇ ਹੁਣ ਕਿੱਥੇ ਜਾਣਾ ਉਹਦੇ ਬਾਰੇ ਵੀ ਨਹੀਂ ਪਤਾ, ਪਰ ਉੱਥੇ ਲਈ ਸਾਨੂੰ ਤਿਆਰੀ ਕਰਨ ਦੀ ਜ਼ਰੂਰਤ ਆ। ਪਰ ਇੱਥੇ ਆਏ ਆ, ਇੱਥੇ ਸਾਨੂੰ ਸਾਂਭਣ ਲਈ ਸਾਨੂੰ ਮਾਂ ਮਿਲਦੀ ਹੈ, ਇੱਕ ਮਾਂ ਜਨਮ ਦਿੰਦੀ ਹੈ, ਉਹ ਸਾਰਾ ਸਾਡਾ ਧਿਆਨ ਰੱਖਦੀ ਆ, ਪਾਲਣ ਪੋਸ਼ਣ ਕਰਦੀ ਆ। ਇਸੇ ਲਈ ਹੁਣ ਜੋ ਅਸੀਂ ਗਾਂਹ ਲਈ ਤਿਆਰ ਕਰਨਾ ਹੈ, ਉਹ ਹੈ ਨਾਮ ਦੀ ਕਮਾਈ। ਨਾਮ ਦੀ ਕਮਾਈ ਅਕਾਊਂਟ ਵਿੱਚ ਹੋਵੇਗੀ ਤੇ ਚੁਰਾਸੀ ਦੇ ਗੇੜ 'ਚੋਂ ਨਿਕਲਾਂਗੇ, ਸੋ ਰੂਹ ਕਿਤੇ ਪਾਰ ਲੱਗ ਸਕਦੀ ਹੈ। ਸੋ ਇਸ ਕਰਕੇ ਨਾਮ ਦੀ ਕਮਾਈ ਜ਼ਰੂਰ ਕਰਨੀ ਚਾਹੀਦੀ ਹੈ ਜੀ। ਸੋ ਹੁਣ ਇੱਥੇ ਆਪਾਂ ਇੱਕ ਕਮੈਂਟ ਦੱਸਦੇ ਹਾਂ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਜੋ ਅੱਲਾ ਦਾ ਕਲਮਾ ਪੜ੍ਹਦੇ ਹਾਂ, ਕੀ ਇਹਦੇ ਨਾਲ ਪੀਰ ਖੁਸ਼ ਹੁੰਦੇ ਹੈ? ਕੀ ਇਹ ਕਲਮਾ ਪੜ੍ਹਨ ਨਾਲ ਸੇਵਾ ਮਨਜ਼ੂਰ ਹੁੰਦੀ ਹੈ? ਸੋ ਜਦੋਂ ਗੁਰ ਧਾਰਨਾ ਨਹੀਂ ਹੁੰਦੀ, ਅਸੀਂ ਵੈਸੇ ਖੁੱਲ੍ਹੀ ਸੇਵਾ ਕਰਦੇ ਹਾਂ, ਕਿਉਂਕਿ ਗਿਆਨ ਨਹੀਂ ਹੈ, ਗੁਰੂ ਨਹੀਂ ਹੈ, ਪਰ ਫਿਰ ਵੀ ਸੇਵਾ ਕਰ ਰਹੇ ਹਾਂ। ਇਹ ਸੇਵਾ ਕਦੇ ਵਿਅਰਥ ਨਹੀਂ ਜਾਣੀ। ਪਰਮਾਤਮਾ ਨੇ ਇੱਕ ਦਿਨ ਤੁਹਾਨੂੰ ਸਹੀ ਰਸਤੇ 'ਤੇ ਆਪਣੇ ਆਪ ਲੈ ਆਉਣਾ। ਜਦੋਂ ਸਾਨੂੰ ਕੋਈ ਸਮਝ ਨਹੀਂ ਹੁੰਦੀ, ਅਸੀਂ ਫਿਰ ਵੀ ਚੰਗੇ ਕਰਮ ਕਰਦੇ ਹਾਂ ਅਤੇ ਉਹ ਚੰਗੇ ਕਰਮ ਇੱਕ ਦਿਨ ਉਘੜ ਕੇ ਆਉਂਦੇ ਆ ਮੂਹਰੇ। ਸੋ ਇਸ ਕਰਕੇ ਬਹੁਤ ਹੀ ਵਧੀਆ ਗੱਲ ਆ ਕਿ ਬਿਨਾਂ ਜਾਣਕਾਰੀ ਦੇ ਹੀ ਅਸੀਂ ਪਰਮਾਤਮਾ ਨਾਲ ਜੁੜੇ ਹੋਏ ਹਾਂ, ਚਾਹੇ ਕੋਈ ਕਲਮਾ ਜਾਂ ਸ਼ਬਦ ਹੈ, ਸਤਿਨਾਮ ਵਾਹਿਗੁਰੂ ਕਹਿ ਲਓ ਜਾਂ ਮੂਲ ਮੰਤਰ ਦਾ ਪਾਠ ਕਰ ਲਓ। ਸੋ ਇਹ ਜੋ ਸੇਵਾ ਕਰਦੇ ਆ, ਤੁਹਾਡੇ ਕੰਮ ਹੀ ਆਉਣਾ ਆ। ਜਿਸ ਦਿਨ ਗੁਰੂ ਬਣਾ ਲਿਆ, ਗੁਰੂ ਨੇ ਇਹ ਤੁਹਾਡੀ ਸੇਵਾ ਤੁਹਾਨੂੰ ਲੈ ਕੇ ਦੇ ਦੇਣੀ ਆ, ਜੋ ਤੁਸੀਂ ਕੀਤੀ ਹੋਈ ਆ ਸੇਵਾ, ਜਾਣੀ ਕਿ ਤੁਹਾਡੀ ਮਨਜ਼ੂਰ ਕਰਵਾ ਦੇਣੀ ਆ। ਪਹਿਲੀ ਸੇਵਾ ਅਕਾਊਂਟ ਵਿੱਚ ਜੋ ਜੁੜੀ ਹੈ ਗੁਰੂ ਦੇ ਗਿਆਨ ਤੋਂ ਬਿਨਾਂ ਹੀ, ਸੋ ਉਹ ਵੀ ਸੇਵਾ ਗੁਰੂ ਫਿਰ ਲੈ ਦਿੰਦਾ ਹੈ ਜਦੋਂ ਅਸੀਂ ਗੁਰ ਧਾਰਨਾ ਕਰਦੇ ਹਾਂ। ਸੋ ਇਸ ਕਰਕੇ ਗੁਰ ਧਾਰਨਾ ਜ਼ਰੂਰ ਕਰਨੀ ਚਾਹੀਦੀ ਹੈ। ਸੋ ਬਾਕੀ ਸੇਵਾ ਕਰੋ, ਜੇਕਰ ਕੋਈ ਕਲਮਾ ਪੜ੍ਹਨ ਦਾ ਮਨ ਹੁੰਦਾ ਹੈ ਪੜ੍ਹੋ, ਮਾਲਕ ਖੁਸ਼ ਹੁੰਦਾ ਹੈ। ਜਦੋਂ ਸਾਨੂੰ ਕੋਈ ਵੀ ਸੋਝੀ ਨਹੀਂ ਹੁੰਦੀ, ਫਿਰ ਵੀ ਅਸੀਂ ਸਾਰੇ ਕਰਮ ਕਰਦੇ ਜਾਂਦੇ ਹਾਂ ਅਤੇ ਮਾਲਕ ਦੀ ਬਹੁਤ ਕਿਰਪਾ ਹੋ ਜਾਂਦੀ ਹੈ। ਫਿਰ ਮਾਲਕ ਕਦੇ ਵੀ ਤੁਹਾਨੂੰ ਗਲਤ ਰਸਤੇ 'ਤੇ ਨਹੀਂ ਤੁਰਨ ਦੇਵੇਗਾ, ਗਲਤ ਰਸਤੇ ਤੋਂ ਤੁਹਾਨੂੰ ਆਪਣੇ ਆਪ ਇੱਕ ਦਿਨ ਰੋਕ ਲਵੇਗਾ, ਕਿਉਂਕਿ ਕਿਰਪਾ ਹੁੰਦੀ ਹੈ, ਮਾਲਕ ਦੀ ਨਜ਼ਰ ਵਿੱਚ ਰਹਿੰਦੇ ਹਾਂ ਜਦੋਂ ਅਸੀਂ ਹਾਜ਼ਰੀ ਲਗਾਉਂਦੇ ਹਾਂ ਅਤੇ ਕੁਝ ਚੰਗੇ ਕਰਮ ਕਰਦੇ ਹਾਂ ਬਿਨਾਂ ਹੀ ਜਾਣਕਾਰੀ ਦੇ। ਸੋ ਕਈਆਂ ਨੂੰ ਸਭ ਕੁਛ ਪਤਾ ਹੁੰਦਾ, ਫਿਰ ਵੀ ਮਾੜਾ ਕਰਮ ਇਨਸਾਨ ਕਰਦਾ ਹੈ, ਅਤੇ ਕਈਆਂ ਨੂੰ ਕੋਈ ਵੀ ਗਿਆਨ ਨਹੀਂ ਹੁੰਦਾ, ਫਿਰ ਵੀ ਪਰਮਾਤਮਾ 'ਤੇ ਵਿਸ਼ਵਾਸ ਰੱਖ ਕੇ ਤੁਰਿਆ ਰਹਿੰਦਾ ਹੈ। ਸੋ ਮਾਲਕ ਦੀ ਖਾਸ ਕਿਰਪਾ ਹੋ ਜਾਂਦੀ ਹੈ ਫਿਰ ਇਹੋ ਜਿਹੀ ਰੂਹ ਉੱਪਰ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਪਹਿਲਾਂ ਗੱਲ ਕਰੀਏ ਜੀ। ਸੋ ਅੱਜ ਦਾ ਮੇਨ ਵਿਸ਼ਾ ਹੈ ਗਿਆਰਵੀਂ ਸ਼ਰੀਫ ਤੇ। ਜਿਹੜੀ ਵੀ ਰੂਹ ਪਰਮਾਤਮਾ ਨਾਲ ਜੁੜਦੀ ਹੈ, ਪੀਰਾਂ ਫਕੀਰਾਂ ਨਾਲ ਜੁੜਦੀ ਹੈ ਅਤੇ ਫਿਰ ਉਹਨਾਂ ਦੇ ਨਾਮ ਦੇ ਕਰਮ ਵੀ ਕਰਦੀ ਹੈ, ਸੋ ਉਹ ਰੂਹ 'ਤੇ ਵੀ ਮਾਲਕ ਦੀ ਕਿਰਪਾ ਹੁੰਦੀ, ਇਸੇ ਲਈ ਉਹ ਰੂਹ ਪਰਮਾਤਮਾ ਨਾਲ ਜੁੜੀ ਰਹਿੰਦੀ ਹੈ, ਪੀਰਾਂ ਫਕੀਰਾਂ ਨਾਲ ਜੁੜੀ ਰਹਿੰਦੀ ਹੈ ਅਤੇ ਪੀਰ ਸੇਵਾ ਲੈਂਦੇ ਆ ਜਿਹਦੇ 'ਤੇ ਪੀਰਾਂ ਦੀ ਕਿਰਪਾ ਹੁੰਦੀ ਹੈ। ਸੋ ਜਿਹੜੇ ਵੀ ਗਿਆਰ੍ਹਵੀਂ ਸ਼ਰੀਫ ਮਨਾਉਂਦੇ ਆ, ਸੋ ਕੋਸ਼ਿਸ਼ ਕਰਿਆ ਕਰੋ। ਕਈ ਵਾਰ ਕੀ ਹੁੰਦਾ ਆ, ਮਨਾਉਂਦੇ ਨਹੀਂ, ਗਿਆਰ੍ਹਵੀਂ ਪਹਿਲਾਂ ਤੋਂ ਸ਼ੁਰੂ ਕਰ ਲੈਂਦੇ ਆ ਜਾਂ ਮੂੰਹ ਦੇ ਵਿੱਚੋਂ ਕਹਿ ਦੇਣਾ ਕਿ ਅਸੀਂ ਗਿਆਰ੍ਹਵੀਂ ਸ਼ਰੀਫ ਮਨਾਇਆ ਕਰਾਂਗੇ, ਪਰ ਕੁਝ ਸਮਾਂ ਕਰਮ ਕਰਦੇ ਆ, ਬਾਅਦ ਵਿੱਚ ਭੁੱਲ ਜਾਂਦੇ ਆ। ਸੋ ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖੋ, ਜੇਕਰ ਇੱਕ ਵਾਰ ਇਹ ਗੱਲ ਕਹਿ ਦਿੱਤੀ ਮੂੰਹ ਚੋਂ ਕਿ ਅਸੀਂ ਗਿਆਰ੍ਹਵੀਂ ਸ਼ਰੀਫ ਮਨਾਉਣੀ ਹੀ ਮਨਾਉਣੀ ਆ, ਗਿਆਰ੍ਹਵੀਂ ਦੇਣੀ ਹੀ ਦੇਣੀ ਆ, ਤਾਂ ਫਿਰ ਤੁਹਾਨੂੰ ਕੋਸ਼ਿਸ਼ ਕਰਨੀ ਪਵੇਗੀ ਕਿ ਗਿਆਰ੍ਹਵੀਂ ਜ਼ਰੂਰ ਮਨਾਉਣੀ ਆ। ਸੋ ਕਈ ਵਾਰ ਕਿਸੇ ਮਜਬੂਰੀ ਦੇ ਕਾਰਨ ਨਾਗਾ ਪੈ ਸਕਦਾ ਹੈ, ਵੀ ਕੰਮ ਨਹੀਂ ਹੋਇਆ ਜਾਂ ਕੋਈ ਕਿਸੇ ਕੰਮ ਦੇ ਵਿੱਚ ਬਾਹਰ ਗਏ ਹੋ, ਕਿਤੇ ਵੀ ਲਾ ਲਓ, ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਲਾ ਲਓ, ਕਿ ਕਈ ਵਾਰੀ ਕੋਈ ਨਾ ਕੋਈ ਵਜ੍ਹਾ ਬਣ ਜਾਂਦੀ ਕਿ ਸਾਤੋਂ ਅੱਜ ਇਹ ਕਰਮ ਹੋਣਾ ਨਹੀਂ। ਪਰ ਫਿਰ ਵੀ ਕੋਸ਼ਿਸ਼ ਕਰੋ, ਇਹ ਨਹੀਂ ਹੈ ਕਿ ਹਰ ਮਹੀਨੇ ਅਸੀਂ ਇਹ ਅਣਗਹਿਲੀ ਕਰਨੀ ਆ, ਪਰ ਕੋਸ਼ਿਸ਼ ਪੂਰੀ ਪੂਰੀ ਕਰੋ ਕਿ ਸਮਾਂ ਟਾਈਮ ਕੱਢਣਾ ਹੀ ਕੱਢਣਾ ਆ। ਸੋ ਜਦੋਂ ਤੁਸੀਂ ਫਿਕਰ ਰੱਖ ਕੇ ਕੋਈ ਵੀ ਕਰਮ ਕਰੋਗੇ ਤਾਂ ਮਾਲਕ ਵੀ ਸਭ ਦਿਲਾਂ ਦੀਆਂ ਜਾਣਦਾ ਹੈ ਕਿ ਮਨ ਵਿੱਚ ਇਹਨੂੰ ਮੇਰਾ ਫਿਕਰ ਹੈ ਕਿ ਮੈਂ ਅੱਜ ਇਹ ਕਰਮ ਨਹੀਂ ਕਰ ਪਾਇਆ। ਸੋ ਗਿਆਰ੍ਹਵੀਂ ਸ਼ਰੀਫ ਜੇਕਰ ਇੱਕ ਵਾਰ ਮੂੰਹ ਚੋਂ ਕੱਢੀ ਹੈ, ਸੁੱਖ ਲਈ ਆ, ਤੇ ਉਹ ਜ਼ਰੂਰ ਦੇਣੀ ਚਾਹੀਦੀ। ਆਪਾਂ ਸਭ ਜਾਣਦੇ ਹਾਂ ਕਿ ਪੀਰ ਝੋਲੀਆਂ ਖਾਲੀ ਕਦੇ ਨਹੀਂ ਰਹਿਣ ਦਿੰਦੇ। ਸੋ ਗਿਆਰ੍ਹਵੀਂ ਵਾਲੀ ਸਰਕਾਰ ਜੋ ਮੰਗਦੇ ਉਹ ਇਨਸਾਨ ਨੂੰ ਮਿਲਦਾ ਹੈ, ਪਰ ਲੈ ਕੇ ਇੱਕ ਦਿਨ ਭੁੱਲ ਜਾਂਦਾ ਇਨਸਾਨ, ਇੱਥੇ ਇਹ ਗਲਤੀ ਕਰ ਲੈਂਦਾ ਹੈ ਜਿਹਦੇ ਨਾਲ ਫਿਰ ਜ਼ਿੰਦਗੀ ਵਿੱਚ ਮੁਸ਼ਕਲਾਂ ਆਉਂਦੀਆਂ ਆ। ਸੋ ਗੌਸ ਪਾਕ ਸਰਕਾਰ ਮੋਹਿਆਂ ਵਿੱਚ ਵੀ ਜਾਨਾਂ ਪਾ ਦਿੰਦੇ ਆ।
ਗੌਸ ਪਾਕ ਸਰਕਾਰ ਬਹੁਤ ਵੱਡੀ ਹਸਤੀ ਹੈ, ਸੋ ਉਹ ਜੋ ਚਾਹੁਣ ਕਰ ਸਕਦੇ ਆ, ਸਭ ਕੁਛ ਹੀ ਕਰ ਸਕਦੇ ਆ। ਸੋ ਮੂਹਰਿਓਂ ਮੰਗਣ ਦਾ ਚੱਜ ਹੋਣਾ ਚਾਹੀਦਾ ਹੈ। ਜੇਕਰ ਸਾਨੂੰ ਢੰਗ ਹੈ ਮੁਰਸ਼ਿਦ ਤੋਂ ਕੁਝ ਲੈਣ ਦਾ ਤੇ ਅਸੀਂ ਸਭ ਕੁਛ ਪਾ ਸਕਦੇ ਹਾਂ। ਸੋ ਜੇਕਰ ਗਲਤੀਆਂ ਕਰਦੇ ਜਾਵਾਂਗੇ, ਪਰਮਾਤਮਾ ਸਭ ਕੁਛ ਦੇ ਵੀ ਦਿੰਦਾ ਹੈ ਮੰਗਣ 'ਤੇ, ਬਾਅਦ ਵਿੱਚ ਅਸੀਂ ਭੁੱਲ ਜਾਂਦੇ ਹਾਂ ਤਾਂ ਫਿਰ ਸਜ਼ਾ ਵੀ ਮਿਲਦੀ ਆ, ਕਿਉਂਕਿ ਇੱਕ ਮਾਪਾ ਬੱਚੇ ਦੀ ਭਲਾਈ ਲਈ ਉਹਨੂੰ ਸਜ਼ਾ ਵੀ ਦਿੰਦਾ ਹੈ ਕਿ ਇਹ ਸਹੀ ਰਸਤੇ 'ਤੇ ਆ ਜਾਵੇ, ਹਜੇ ਵੀ ਸੁਧਰ ਜਾਵੇ, ਹਜੇ ਵੀ ਸੁਧਰ ਜਾਵੇ। ਸੋ ਬਹੁਤ ਕੋਸ਼ਿਸ਼ ਪਰਮਾਤਮਾ ਕਰਦਾ ਹੈ, ਜਦੋਂ ਇਨਸਾਨ ਸੁਧਰਦਾ ਨਹੀਂ ਫਿਰ ਉਹ ਆਪਣੇ ਤਰੀਕੇ ਦੇ ਨਾਲ ਸੁਧਾਰ ਲੈਂਦੇ ਆ। ਸੋ ਕੋਸ਼ਿਸ਼ ਇਹ ਕਰੋ ਕਿ ਜਦ ਮਾਲਕ ਸਾਨੂੰ ਦੇਣ ਲੱਗਿਆਂ ਹਿਚਕਚਾਉਂਦਾ ਨਹੀਂ ਤਾਂ ਫਿਰ ਅਸੀਂ ਸੇਵਾ ਕਰਨ ਲੱਗੇ ਕਿਉਂ ਪਿੱਛੇ ਹਟੀਏ। ਸੋ ਸੇਵਾ ਕਰਦੇ ਜਾਓ, ਇੱਕ ਦਿਨ ਫਲ ਤਾਂ ਮਿਲਣਾ ਹੀ ਆ। ਸੇਵਾ ਜਿੰਨੀ ਵੀ ਕਰੋਗੇ ਉਨੀ ਥੋੜ੍ਹੀ ਹੈ। ਸੇਵਾ ਦਾ ਫਲ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ ਆ। ਕੀਤੀ ਹੋਈ ਸੇਵਾ ਉਗੜ ਕੇ ਮੂਹਰੇ ਜ਼ਰੂਰ ਇੱਕ ਦਿਨ ਆਉਂਦੀ ਆ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਗਿਆਰ੍ਹਵੀਂ ਸ਼ਰੀਫ ਦੀ, ਤੇ ਗਿਆਰ੍ਹਵੀਂ ਸ਼ਰੀਫ ਹੈ ਪੰਦਰਾਂ ਤਰੀਕ ਦੀ, ਦਿਨ ਐਤਵਾਰ। ਪੰਦਰਾਂ ਤਰੀਕ ਦਿਨ ਐਤਵਾਰ ਨੂੰ ਗਿਆਰ੍ਹਵੀਂ ਸ਼ਰੀਫ ਹੈ ਜੀ। ਸੋ ਸਾਰੇ ਜਣੇ ਕੋਸ਼ਿਸ਼ ਕਰਨ ਕਿ ਜਿਨ੍ਹਾਂ ਜਿਨ੍ਹਾਂ ਨੇ ਗਿਆਰ੍ਹਵੀਂ ਸ਼ਰੀਫ ਪਿਛਲੇ ਮਹੀਨੇ ਨਹੀਂ ਮਨਾਈ, ਸੋ ਇਸ ਵਾਰ ਜ਼ਰੂਰ ਮਨਾਓ। ਸੋ ਮਾਲਕ ਦੀ ਕਿਰਪਾ ਜੇਕਰ ਚਾਹੁੰਦੇ ਹੋ ਤਾਂ ਕੁਝ ਨਾ ਕੁਝ ਕਰਮ ਕਰਦੇ ਰਿਹਾ ਕਰੋ। ਸੋ ਕਈਆਂ ਤੋਂ ਨਾਮ ਸਿਮਰਨ ਨਹੀਂ ਹੁੰਦਾ, ਕੋਈ ਭਗਤੀ ਨਹੀਂ ਹੁੰਦੀ, ਦਸ ਮਿੰਟ ਸਮਾਂ ਨਹੀਂ ਬੈਠ ਹੁੰਦਾ, ਪਰ ਉੱਥੇ ਵੀ ਕੋਸ਼ਿਸ਼ ਕਰਿਆ ਕਰੋ ਕਿ ਕੋਈ ਨਾ ਕੋਈ ਕਰਮ ਕੀਤਾ ਜਾਵੇ। ਸੋ ਸੇਵਾ ਦੇ ਨਾਲ ਨਾਲ ਕਰਮ ਕਰੋਗੇ ਤਾਂ ਹੋਰ ਵੀ ਵਧੀਆ ਗੱਲ ਆ। ਜੇਕਰ ਨਾਮ ਦੀ ਕਮਾਈ ਨਹੀਂ ਹੁੰਦੀ, ਬੈਠ ਨਹੀਂ ਹੁੰਦਾ, ਤਾਂ ਫਿਰ ਕੋਈ ਨਾ ਕੋਈ ਚੰਗਾ ਕਰਮ ਉਹਨਾਂ ਦੇ ਦਿਨ 'ਤੇ ਜ਼ਰੂਰ ਕਰਦੇ ਰਿਹਾ ਕਰੋ ਜੀ। ਸੋ ਆਪਾਂ ਮਾਲਕ ਦੀ ਨਿਗਾਹ ਵਿੱਚ ਰਹਿਣਾ ਹੈ। ਜਦੋਂ ਆਪਾਂ ਯਾਦ ਕਰਦੇ ਜਾਵਾਂਗੇ, ਕੋਈ ਕਰਮ ਕਰਾਂਗੇ, ਨਾਮ ਸਿਮਰਾਂਗੇ, ਭਗਤੀ ਕਰਦੇ ਹਾਂ ਬੈਠ ਕੇ, ਤਾਂ ਫਿਰ ਆਪਾਂ ਉਸ ਪਰਮਾਤਮਾ ਦੀ ਨਜ਼ਰ ਵਿੱਚ ਰਹਿੰਦੇ ਹਾਂ, ਆਪਣੇ ਮੁਰਸ਼ਿਦ ਦੀ ਨਜ਼ਰ ਵਿੱਚ ਰਹਿੰਦੇ ਹਾਂ। ਸੋ ਮਾਲਕ ਦੀ ਨਜ਼ਰ ਵਿੱਚ ਰਵਾਂਗੇ ਤੇ ਦੁੱਖਾਂ ਤਕਲੀਫਾਂ ਤੋਂ ਵੀ ਬਚੇ ਰਵਾਂਗੇ। ਸੋ ਛੋਟੇ ਮੋਟੇ ਦੁੱਖ ਤਕਲੀਫਾਂ ਹਰ ਇੱਕ ਨੂੰ ਆਉਂਦੀਆਂ ਆ, ਇਹਨਾਂ ਨੂੰ ਦੇਖ ਕੇ ਕਦੇ ਨਾ ਘਬਰਾਇਆ ਕਰੋ।
ਸਗੋਂ ਇਹ ਸੋਚੋ ਕਿ ਮਾਲਕ ਸਾਡੇ ਨਾਲ ਆ, ਸਾਨੂੰ ਬਹੁਤ ਵੱਡੀ ਚੀਜ਼ ਮਿਲ ਗਈ ਆ, ਬਹੁਤ ਜਿਹਦੀ ਕੋਈ ਕੀਮਤ ਨਹੀਂ ਲਗਾਈ ਜਾ ਸਕਦੀ।
ਉਹ ਚੀਜ਼ ਪਰਮਾਤਮਾ ਨੇ ਸਾਨੂੰ ਬਖਸ਼ੀ ਹੈ। ਸੋ ਪਰਮਾਤਮਾ ਦਾ ਨਾਮ ਜਿਹਨੂੰ ਮਿਲ ਗਿਆ, ਜਿਹਦੇ ਲੇਖਾਂ ਵਿੱਚ ਸੇਵਾ ਲਿਖ ਦਿੱਤੀ, ਜਿਹਦੇ ਤੋਂ ਆਪਣਾ ਨਾਮ ਜਪਾ ਲਿਆ, ਉਹਨੂੰ ਸਭ ਕੁਛ ਹੀ ਮਿਲ ਗਿਆ। ਸੋ ਇਹ ਲੱਖੀ ਨਾ ਹਜ਼ਾਰੀ ਨਾ ਕਰੋੜੀ, ਇਹ ਚੀਜ਼ਾਂ ਨਹੀਂ ਮਿਲਦੀਆਂ। ਜਿਹਦੇ ਕਰਮ ਚੰਗੇ ਹੁੰਦੇ, ਜਿਹਦੇ 'ਤੇ ਖਾਸ ਮਾਲਕ ਦੀ ਕਿਰਪਾ ਹੁੰਦੀ ਹੈ, ਉਹਨਾਂ ਦੇ ਹਿੱਸੇ ਸੇਵਾ ਆਉਂਦੀ ਆ। ਜੇਕਰ ਕਹੀਏ ਆਮ ਕੋਈ ਕਰ ਲਏਗਾ ਤੇ ਕਦੇ ਵੀ ਨਹੀਂ ਹੋ ਸਕਦਾ। ਸੋ ਜਿਨ੍ਹਾਂ 'ਤੇ ਕਿਰਪਾ ਹੈ ਮਾਲਕ ਦੀ, ਸੋ ਜੁੜੇ ਹੋਏ ਆ, ਇਸੇ ਤਰ੍ਹਾਂ ਜੁੜੇ ਰਹੋ, ਇੱਕ ਦਿਨ ਮੰਜ਼ਿਲ ਤੱਕ ਜ਼ਰੂਰ ਪਹੁੰਚੋਗੇ। ਇਹ ਸੱਚਾਈ ਆ, ਚਾਹੇ ਤੁਸੀਂ ਇਹ ਗੱਲ ਨੂੰ ਅੱਜ ਪੱਲੇ ਬੰਨ੍ਹ ਲਓ, ਚਾਹੇ ਕੁਝ ਸਮਾਂ ਆਉਣ 'ਤੇ ਸਮਝ ਜਾਣਾ ਕਿ ਇਹ ਗੱਲ ਕਹੀ ਸੀ ਕਿਸੇ ਨੇ। ਸਮੇਂ ਦੇ ਹਿਸਾਬ ਨਾਲ ਸਭ ਕੁਛ ਬਦਲ ਜਾਂਦਾ ਆ, ਤੰਗੀਆਂ ਵੀ ਨਿਕਲ ਜਾਂਦੀਆਂ, ਗਰੀਬੀ ਵੀ ਨਿਕਲ ਜਾਂਦੀ ਹੈ, ਜੇਕਰ ਆਪਣੇ ਮੁਰਸ਼ਿਦ 'ਤੇ ਯਕੀਨ ਰੱਖ ਕੇ ਬੈਠੋਗੇ ਅਤੇ ਇੱਕ ਦਰ ਦੇ ਹੋ ਕੇ ਬੈਠੋਗੇ ਤਾਂ ਖੈਰ ਪਵੇਗੀ ਹੀ ਪਵੇਗੀ, ਇੱਕ ਨਾ ਇੱਕ ਦਿਨ ਉਹ ਮਾਲਕ ਨੂੰ ਦੇਣਾ ਪਵੇਗਾ। ਕਿ ਕਹਿੰਦੇ ਨੇ ਕਿ ਕੌਣ ਬੈਠਾ ਦਰਬਾਰ 'ਤੇ ਆ ਕੇ, ਕਦੇ ਤੇ ਦਾਤਾ ਪੁੱਛਣਗੇ। ਇਹ ਸੱਚ ਗੱਲਾਂ ਹੈ, ਇਹ ਕੋਈ ਝੂਠੀਆਂ ਗੱਲਾਂ ਨਹੀਂ ਹੈ ਕਿ ਆਮ ਬਣਾ ਦਿੱਤੀਆਂ। ਸੋ ਇਹਨਾਂ ਗੱਲਾਂ ਦੇ ਕੋਈ ਅਰਥ ਹੈ, ਮਤਲਬ ਬਣਦਾ ਹੈ, ਇਸ ਲਈ ਪੀਰਾਂ ਫਕੀਰਾਂ ਨੇ ਇਹ ਬਚਨ ਕੀਤੇ ਹੋਏ ਹੈ ਜੀ।
ਸੋ ਇੱਥੇ ਇੱਕ ਸ਼ਾਇਦ ਕੱਲ੍ਹ ਕਮੈਂਟ ਸੀ ਆਇਆ ਹੋਇਆ, ਕਿਉਂਕਿ ਹੁਣ ਨਹੀਂ ਦੇਖਿਆ ਹੈ ਕਮੈਂਟ, ਅਤੇ ਉਹਦੇ ਵਿੱਚ ਲਿਖਿਆ ਹੋਇਆ ਸੀ ਕਿ ਵੀਡੀਓ ਇੰਨੀ ਜਲਦੀ ਯਕਦਮ ਬੰਦ ਨਾ ਕਰਿਆ ਕਰੋ, ਸੋ ਲਾਸਟ 'ਤੇ ਵੀ ਜੈ ਪੀਰਾਂ ਦੀ ਕਹਿ ਦਿਆ ਕਰੋ, ਸੋ ਵੀਡੀਓ ਜਲਦੀ ਖਤਮ ਹੋ ਜਾਂਦੀ ਆ। ਸੋ ਇੱਥੇ ਮਾਫੀ ਵੀ ਚਾਹੁੰਦੇ ਆ ਜੀ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ ਅਤੇ ਕਈ ਵਾਰੀ ਇਨਸਾਨ ਆਲਸ ਕਰਦਾ ਹੈ ਕਿ ਲੰਬੀ ਵੀਡੀਓ ਆ, ਸੁਣਨੀ ਹੋਣੀ। ਸੋ ਇਸ ਕਰਕੇ ਕੋਸ਼ਿਸ਼ ਕਰੀਦੀ ਹੈ ਕਿ ਅੱਠ ਕੁ ਮਿੰਟ ਦੀ ਵੀਡੀਓ ਬਣਾਈ ਜਾਵੇ, ਪਰ ਫਿਰ ਵੀ ਵੀਡੀਓ ਲੰਬੀ ਹੋ ਹੀ ਜਾਂਦੀ ਹੈ। ਜਦੋਂ ਗੱਲ ਨੂੰ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰੀਦੀ ਹੈ ਤਾਂ ਫਿਰ ਪਤਾ ਨਹੀਂ ਚੱਲਦਾ ਸਮੇਂ ਦਾ। ਗੱਲ ਚੰਗੀ ਤਰ੍ਹਾਂ ਸਮਝਾਵਾਂਗੇ ਤੇ ਤੁਸੀਂ ਵੀ ਸਮਝੋਗੇ, ਤੁਹਾਨੂੰ ਵੀ ਚੰਗਾ ਲੱਗੇਗਾ। ਸੋ ਹੁਣ ਆਪਾਂ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ ਜੀ। ਇਹ ਕਹਿੰਦੇ ਸੀ ਐਂਡ ਤੇ ਜੈ ਪੀਰਾਂ ਦੀ ਕਹਿ ਦਿਆ ਕਰੋ, ਤੇ ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਸੋ ਮਾਲਕ ਸਭ ਤੇ ਮਿਹਰ ਰੱਖੇ।